ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਵਿਚਾਰ ਦੀ ਸਾਂਝ ਆਪ ਸੰਗਤਾਂ ਦੇ ਨਾਲ YouTube ਦੇ ਇਸ ਚੈਨਲ ਆਓ ਗੁਰਬਾਣੀ ਵੀਚਾਰੀਏ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਗੁਰਬਾਣੀ ਦੇ ਵਿੱਚ ਜਿੱਥੇ ਸਿੱਧ ਗੋਸ਼ਟ ਬਾਣੀ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਜਾਂਦੀ ਹੈ, ਉੱਥੇ ਨਾਲ ਨਾਲ ਗੁਰਬਾਣੀ ਵਿੱਚੋਂ ਕੁਝ ਸ਼ਬਦ ਨੇ ਜੋ ਸਾਡੇ ਰੋਜ਼ ਪੜ੍ਹਨ ਦੇ ਵਿੱਚ ਆਉਂਦੇ ਹਨ ਤੇ ਉਹਨਾਂ ਨੂੰ ਪੜ੍ਹਨ ਲੱਗਿਆਂ ਸਾਨੂੰ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਂਦਾ ਹੈ। ਗੁਰਬਾਣੀ ਦੇ ਵਿੱਚ ਆਮ ਸ਼ਬਦ ਚੰਦ, ਚੱਚੇ ਨੂੰ ਟਿੱਪੀ, ਦੱਦੇ ਨੂੰ ਔਂਕੜ ਚੰਦ, ਪਰ ਥੋੜਾ ਸਪੇਸ ਦੇ ਕੇ ਨਾਲ ਨਾ ਨੰਨਾ ਵਰਤਿਆ ਜਾਂਦਾ ਹੈ। ਜਿਵੇਂ ਗੁਰਬਾਣੀ 'ਚ ਬਚਨ ਹੈ, ਤਹਾਂ ਚੰਦ ਨਾ ਸੂਰਜ ਪਉਣ ਨਾ ਪਾਣੀ। ਉਹ ਐਸੀ ਅਵਸਥਾ ਜਿੱਥੇ ਮਾਲਕ ਦੀ, ਪਰਮਾਤਮਾ ਦੀ ਬੰਦਗੀ ਹੁੰਦੀ ਹੈ, ਉੱਥੇ ਚੰਦ ਸੂਰਜ ਪੌਣ ਪਾਣੀ ਦੀ ਗੱਲ ਹੀ ਨਹੀਂ ਹੈ। ਇਹਨੂੰ ਚੱਚੇ ਨੂੰ ਟਿੱਪੀ, ਦੱਦੇ ਨੂੰ ਔਂਕੜ, ਨਾਲ ਨੰਨਾ ਸਪੇਸ ਦੇ ਕੇ ਹੈ। ਜਿਹਨੂੰ ਚੰਦੁਨ ਇਕੱਠਾ ਪੜ੍ਹੀਏ, ਪਾਠ ਗਲਤ ਹੋ ਜਾਵੇਗਾ। ਤੋ ਗੱਲ ਚੰਦ ਦੀ ਹੈ। ਫਿਰ ਬਚਨ ਇੱਕ ਹੋਰ ਹੈ, ਚੰਦਨ ਚੰਦ ਨ ਸਰਦ ਰੁੱਤ ਮੂਲ ਨਾ ਮਿਟਈ ਘਾਮ। ਚੰਦਨ ਚੰਦਨ ਨੂੰ ਕਹਿੰਦੇ ਨੇ, ਇੱਥੇ ਚੰਦਨ ਸ਼ਬਦ ਇਹਨੂੰ ਚੰਦਨ ਪੜ੍ਹਿਆ ਜਾਣਾ ਹੈ, ਪਰ ਨਾਲ ਹੈ ਚੰਦ ਨਾ, ਚੱਚੇ ਨੂੰ ਟਿੱਪੀ ਦੱਦਾ, ਸਪੇਸ ਦੇ ਕੇ ਥੋੜਾ ਫਰਕ ਪਾ ਕੇ ਨੰਨਾ ਅਲੱਗ ਹੈ। ਪਹਿਲੇ ਚੰਦਨ ਹੈ, ਉਹਦਾ ਪਾਠ ਚੰਦਨ ਹੋਵੇਗਾ, ਪਰ ਅੱਗੇ ਚੰਦ ਨਾ ਚੰਦਰਮੇ ਦੀ ਚਾਨਣੀ ਦੀ ਗੱਲ ਹੈ, ਸਰਦ ਰੁੱਤ ਦੀ ਗੱਲ ਹੈ। ਘਾਮ ਕਹਿੰਦੇ ਨੇ ਅੰਦਰ ਦੀ ਅੱਗ ਨੂੰ, ਮੂਲ ਨਾ ਮਿਟਈ ਘਾਮ। ਚਾਹੇ ਸਰਦ ਰੁੱਤ ਹੈ, ਚਾਹੇ ਚੰਦਰਮੇ ਦੀ ਚਾਨਣੀ ਹੈ, ਅੰਦਰ ਦੀ ਅੱਗ ਨਹੀਂ ਮਿਟਾ ਸਕਦੀ, ਜੋ ਮਨੁੱਖ ਦੇ ਅੰਦਰ ਅੱਗ ਬਲੀ ਹੋਈ ਹੈ, ਜਿਹਦੇ ਵਿੱਚ ਸੜਦਾ ਰਹਿੰਦਾ ਹੈ। ਇੱਕ ਵਚਨ ਹੋਰ ਵੀ ਗੁਰਬਾਣੀ 'ਚ, ਕੁੱਤੇ ਚੰਦਨ ਲਾਈਐ ਭੀ ਸੋ ਕੁੱਤੀ ਧਾਤ। ਵੀ ਜੇ ਕੁੱਤੇ ਦੇ ਚੰਦਨ ਲਾ ਦਿੱਤਾ ਜਾਵੇ, ਫਿਰ ਧਾਤ ਤੋਂ ਭਾਵ ਅਸਲਾ, ਉਹਦਾ ਅਸਲਾ ਕੁੱਤਿਆਂ ਵਾਲਾ ਹੀ ਰਹਿੰਦਾ ਹੈ। ਉਹ ਆਪਣਾ ਅਸਲਾ ਨਹੀਂ ਛੱਡਦਾ ਕਦੇ ਵੀ, ਚਾਹੇ ਉਹਨੂੰ ਕਿਉਂ ਨਾ ਚੰਦਨ ਦਾ ਲੇਪ ਕਰ ਦਿੱਤਾ ਜਾਵੇ।
ਤੋ ਇਸ ਤਰੀਕੇ ਦੇ ਨਾਲ ਜਦੋਂ ਪਾਠ ਚੰਦਨ ਹੋਵੇਗਾ, ਚੱਚੇ ਨੂੰ ਟਿੱਪੀ, ਦੱਦੇ ਨੂੰ ਔਂਕੜ ਨਹੀਂ ਕਦੇ ਵੀ ਆਣੀ। ਚੱਚੇ ਨੂੰ ਟਿੱਪੀ, ਦੱਦਾ, ਨੰਨੇ ਨੂੰ ਔਂਕੜ ਆ ਸਕਦੀ, ਨੰਨਾ ਮੁਕਤਾ ਹੋ ਸਕਦਾ ਜਾਂ ਨੰਨੇ ਨੂੰ ਸਿਹਾਰੀ ਹੋ ਸਕਦੀ, ਤਾਂ ਇਸ ਦਾ ਪਾਠ ਚੰਦਨ ਪੜ੍ਹਿਆ ਜਾਣਾ ਹੈ। ਪਰ ਜੇ ਚੱਚੇ ਨੂੰ ਟਿੱਪੀ, ਦੱਦੇ ਨੂੰ ਔਂਕੜ ਨਾਲ ਸਪੇਸ ਫਰਕ ਦੇ ਕੇ ਨੰਨਾ ਹੋਵੇ ਤਾਂ ਉਹਨੂੰ ਚੰਦ ਨਾ ਪਾਠ ਕੀਤਾ ਜਾਣਾ ਹੈ। ਸੋ ਚੰਦ ਨਾ ਨੂੰ ਚੰਦਨ ਪੜ੍ਹਨਾ ਅਸ਼ੁੱਧ ਹੈ। ਤੋ ਸਤਿਗੁਰ ਦੇ ਗੁਰਬਾਣੀ ਦੇ ਵਿੱਚ ਜਿਹੜੇ ਵਚਨ ਹੈ ਹੋਰ ਵੀ ਇਸ ਸੰਬੰਧ ਵਿੱਚ ਹਨ। ਕਬੀਰ ਚੰਦਨ ਕਾ ਬਿਰਬਾ ਬਿਰਬਾ, ਕਬੀਰ ਚੰਦਨ ਕਾ ਬਿਰਬਾ ਭਲਾ, ਵਿਹੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਭਗਤ ਕਬੀਰ ਜੀ ਦੇ ਪਾਵਨ ਸ਼ਲੋਕਾਂ ਦੇ ਵਿੱਚ ਇਹ ਪਾਵਨ ਵਚਨ ਆਉਂਦਾ ਹੈ। ਕਬੀਰ ਸੰਬੋਧਨ ਸ਼ਬਦ ਹੈ, ਹੇ ਕਬੀਰ, ਇਸ ਕਰਕੇ ਪਾਠ ਕਰਨ ਲੱਗਿਆ ਕਬੀਰ ਚੰਦਨ ਕਾ ਬਿਰਬਾ ਭਲਾ। ਹੁਣ ਚੰਦਨ ਚੱਚੇ ਨੂੰ ਟਿੱਪੀ, ਦੱਦਾ, ਨੰਨਾ ਹੈ, ਤੋ ਨੰਨੇ ਨੂੰ ਔਂਕੜ ਨਹੀਂ ਹੈ, ਨਾ ਹੀ ਸਿਹਾਰੀ ਹੈ, ਮੁਕਤਾ ਨੰਨਾ ਹੈ। ਉਹਦਾ ਕਾਰਨ ਇਹ ਹੈ ਨਾਲ ਕਾ ਸੰਬੰਧਿਕ ਆ ਚੁੱਕਿਆ ਹੈ। ਕਬੀਰ ਚੰਦਨ ਕਾ ਬਿਰਬਾ ਭਲਾ, ਬਿਰਬਾ ਕਹਿੰਦੇ ਨਿੱਕੇ ਜਿਹੇ ਬੂਟੇ ਨੂੰ, ਛੋਟੇ ਜਿਹੇ ਬੂਟੇ ਨੂੰ। ਚੰਦਨ ਦਾ ਛੋਟਾ ਜਿਹਾ ਬੂਟਾ ਹੀ ਭਲਾ ਹੈ, ਸੋਹਣਾ ਹੈ। ਵਿਹੜਿਓ ਢਾਕ ਪਲਾਸ, ਉਹਨੂੰ ਚਾਹੇ ਢਾਕ ਪਲਾਹ ਆਦਿਕ ਨਾਲ ਢੱਕ ਲਿਆ ਹੋਵੇ, ਚਾਹੇ ਉਹਦੇ ਨਾਲ ਢੱਕਿਆ ਹੋਇਆ ਹੋਵੇ, ਬੜਾ ਸੋਹਣਾ ਹੈ। ਕਿਉਂ? ਕਿਉਂਕਿ ਉਹ ਢਾਕ ਪਲਾਹ ਨੂੰ ਵੀ ਸੁਗੰਧੀ ਦੇ ਦਿੰਦਾ। ਓਏ ਵੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਢਾਕ ਪਲਾਹ ਵਰਗੇ ਨਿਕੰਮੇ ਰੁੱਖ ਵੀ, ਉਹ ਵੀ ਚੰਦਨ ਦੀ ਸੁਗੰਧੀ ਨਾਲ ਚੰਦਨ ਵਰਗੇ ਹੋ ਜਾਂਦੇ ਨੇ। ਉਹਨਾਂ ਦੇ ਅੰਦਰ ਵੀ ਚੰਦਨ ਦੀ ਸੁਗੰਧੀ ਜਿਹੜੀ ਹੈ ਉਹ ਆਈ ਰਹਿੰਦੀ ਹੈ। ਸੋ ਇੱਥੇ ਪਾਠ ਹੈ ਚੰਦਨ, ਤੋ ਚੱਚੇ ਨੂੰ ਟਿੱਪੀ, ਦੱਦਾ, ਨੰਨਾ, ਚੰਦਨ, ਕਿਉਂਕਿ ਨਾਲ ਕਾ ਸੰਬੰਧਕ ਹੈ, ਇਸ ਕਰਕੇ ਪਾਠ ਚੰਦਨ ਹੋਵੇਗਾ, ਨੰਨੇ ਨੂੰ ਔਂਕੜ ਨਹੀਂ ਆਵੇਗੀ। ਓਏ ਵੀ ਚੰਦਨ ਹੋਏ ਰਹੇ, ਵਸੇ ਜੋ ਚੰਦਨ ਪਾਸ। ਦੇਖੋ ਇੱਥੇ ਚੱਚੇ ਨੂੰ ਟਿੱਪੀ, ਦੱਦਾ, ਨੰਨੇ ਨੂੰ ਔਂਕੜ ਵੀ ਹੈ ਇਸ ਪੰਕਤੀ ਦੇ ਵਿੱਚ, ਚੱਚੇ ਨੂੰ ਟਿੱਪੀ, ਦੱਦਾ, ਨੰਨਾ ਵੀ ਹੈ। ਓਏ ਵੀ ਚੰਦਨ, ਉਹ ਢਾਕ ਪਲਾਹ ਵਰਗੇ ਦਰਖਤ ਵੀ ਚੰਦਨ ਹੋਏ ਰਹੇ। ਚੰਦਨ ਪੁਲਿੰਗ ਇੱਕ ਵਚਨ ਇੱਥੇ, ਉਹ ਸਾਰੇ ਬੂਟੇ ਇੱਕ ਰੂਪ ਹੋ ਜਾਂਦੇ, ਇੱਕ ਚੰਦਨ ਵਰਗੇ। ਵਸੇ ਜੋ ਚੰਦਨ ਪਾਸ, ਹੁਣ ਚੰਦਨ ਪਾਸ ਅਰਥ ਹੈ ਚੰਦਨ ਦੇ ਨੇੜੇ, ਗੁਪਤ ਰੂਪ ਦੇ ਵਿੱਚ ਦਾ ਦੇ ਸੰਬੰਧਿਕ ਆ ਗਿਆ, ਦੇ, ਚੰਦਨ ਦੇ ਪਾਸ, ਇਸ ਕਰਕੇ ਇੱਥੇ ਨੰਨੇ ਨੂੰ ਔਂਕੜ ਨਹੀਂ ਆਈ।
ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਵਚਨ ਬਾਬਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਹੈ। ਸਤਿਗੁਰੂ ਆਖਦੇ ਨੇ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਕੁੰਗੂ ਕੇਸਰ ਨੂੰ ਕਹਿੰਦੇ ਨੇ, ਅਗਰ ਸੁਗੰਧਿਤ ਵਸਤੂ ਹੈ, ਅਗਰ ਨਾਲ ਊਦ ਦੀ ਸੁਗੰਧ ਭਰੀ ਲੱਕੜੀ ਜਿਹਨੂੰ ਕਹਿ ਲਈਏ, ਸੁਗੰਧੀ ਭਰੀ ਲੱਕੜੀ। ਚੰਦਨ ਦੇ ਨੰਨੇ ਨੂੰ ਸਿਹਾਰੀ ਹੈ। ਕਸਤੂਰ ਕੁੰਗੂ ਅਗਰ ਚੰਦਨ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੇ ਉਹਨਾਂ ਮਹਿਲਵਾੜੀਆਂ ਨੂੰ ਕਸਤੂਰੀ ਚੰਦਨ ਲਪਾਈ ਉਹਦੇ ਨਾਲ ਕਰ ਦਿੱਤੀ ਜਾਵੇ, ਅੰਦਰ ਚਾਉ ਚੜ੍ਹੇ ਉਹਨੂੰ ਦੇਖ ਦੇਖ ਕੇ ਖੁਸ਼ ਹੋਵੇ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਘਰ ਐਸਾ ਹੋਵੇ, ਗੁਰਬਾਣੀ ਦੀ ਪੰਕਤੀ ਇੱਥੋਂ ਸ਼ੁਰੂ ਹੁੰਦੀ, ਮੋਤੀ ਤਾਂ ਮੰਦਰ ਊਸਰਹਿ, ਰਤਨੀ ਤਾਂ ਹੋਏ ਜੜਾਓ। ਜੇ ਮਹਿਲਵਾੜੀਆਂ ਜਿਹੜੀਆਂ ਮੋਤੀਆਂ ਦੇ ਮੇਰੇ ਵਾਸਤੇ ਹੋ ਜਾਣ, ਉਹ ਮਹਿਲਵਾੜੀਆਂ ਨਾਲ ਜਿਹੜੇ ਨਾ ਰਤਨਾਂ ਨਾਲ ਜੜੇ ਹੋਏ ਹੋਣ, ਕਸਤੂਰ ਕੁੰਗੂ ਅਗਰ ਸੁਗੰਧੀਆਂ ਲਾ ਲਾ ਕੇ ਉਹਨੂੰ ਤਿਆਰ ਕੀਤਾ ਹੋਵੇ, ਅਗਰ ਦੇ ਰਾਰੇ ਨੂੰ ਇਸ਼ਾਰੇ ਅਗਰ ਨਾਲ, ਚੰਦਨ ਦੇ ਨੰਨੇ ਨੂੰ ਸਿਹਾਰੀ ਹੈ, ਇੱਥੇ ਅਰਥ ਹੈ ਚੰਦਨ ਨਾਲ ਐਨ ਲਿਪਿਆ ਹੋਵੇ ਘਰ, ਸੁਗੰਧੀ ਭਰੀ ਹੋਵੇ ਉਹਦੇ ਵਿੱਚ, ਲੀਪ ਆਵੇ ਚਾਉ, ਉਹਨੂੰ ਲਿਪ ਕੇ ਚਾਅ ਆਵੇ, ਵਾਹ ਸੁਗੰਧੀ ਵਾਲਾ ਹੋ ਗਿਆ, ਸੋਹਣਾ ਬਣ ਗਿਆ। ਪਰ ਸਤਿਗੁਰ ਕਹਿੰਦੇ ਨੇ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਮ। ਉਹ ਸੋਹਣੇ ਘਰ ਨੂੰ ਦੇਖ ਕੇ ਮਾਲਕਾ ਮਤਾਂ ਹੀ ਕਿਤੇ ਤੂੰ ਭੁੱਲ ਜਾਵੇ, ਤੂੰ ਮੈਨੂੰ ਭੁੱਲੀਂ ਨਾ, ਤੇਰਾ ਨਾਮ ਚੇਤੇ ਨਾ ਆਵੇ, ਐਸੀ ਅਵਸਥਾ ਨਾ ਮੇਰੀ ਹੋਵੇ, ਤੂੰ ਮੈਨੂੰ ਚੇਤੇ ਰਵੇ। ਸੋ ਇਸ ਤਰੀਕੇ ਦੇ ਨਾਲ ਚੰਦਨ ਸ਼ਬਦ ਜਿਹੜਾ ਗੁਰਬਾਣੀ ਦੇ ਵਿੱਚ ਵਰਤਿਆ ਗਿਆ। ਜਦੋਂ ਚੱਚੇ ਨੂੰ ਟਿੱਪੀ ਦੱਦੇ ਨੂੰ ਔਂਕੜ ਹੋਵੇ, ਨਾਲ ਨੰਨਾ ਸਪੇਸ ਦੇ ਕੇ ਥੋੜ੍ਹਾ ਫਰਕ ਦੇ ਕੇ ਹੋਵੇ, ਉਹਨੂੰ ਇਕੱਠਾ ਨਹੀਂ ਕਰਨਾ ਕਦੇ ਵੀ, ਪਾਠ ਗਲਤ ਹੋ ਜਾਵੇਗਾ। ਉਹਨੂੰ ਚੰਦ ਨਾ ਇਸ ਤਰ੍ਹਾਂ ਪਾਠ ਕਰਨਾ ਹੈ। ਤੋ ਜਦੋਂ ਚੱਚੇ ਨੂੰ ਟਿੱਪੀ ਦੱਦਾ ਨੰਨੇ ਨੂੰ ਔਂਕੜ ਹੋਵੇ, ਚੰਦਨ ਇੱਕ ਵਚਨ ਹੈ। ਚੱਚੇ ਨੂੰ ਟਿੱਪੀ ਦੱਦਾ ਨੰਨਾ ਚੰਦਨ ਹੋਵੇ, ਨਾਲ ਕੋਈ ਨਾ ਕੋਈ ਸੰਬੰਧਕ ਹੋਵੇਗਾ। ਚੱਚੇ ਨੂੰ ਟਿੱਪੀ ਦੱਦਾ ਨੰਨੇ ਨੂੰ ਸਿਹਾਰੀ ਹੋਵੇ, ਅਰਥ ਹੋਵੇਗਾ ਚੰਦਨ ਨਾਲ, ਚੰਦਨ ਰਾਹੀਂ, ਚੰਦਨ ਦੁਆਰਾ। ਇਹਨੂੰ ਅਧਿਕਰਨ ਕਾਰਕ ਕਹਿੰਦੇ ਗੁਰਬਾਣੀ ਵਿਆਕਰਨ ਦੇ ਵਿੱਚ। ਸੋ ਇਸ ਤਰ੍ਹਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਪਾਠ ਕਰਨ ਲੱਗਿਆਂ ਅਸਾਂ ਧਿਆਨ ਰੱਖਣਾ ਹੈ, ਤਾਂ ਕਿ ਪਾਠ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਜਿੰਨੀ ਕੁ ਸਤਿਗੁਰੂ ਸੁਮੱਤ ਬਖਸ਼ਣ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।